ਕਿ ਗੁਰੂਸਰ ਪਿੰਡ ਹੈ ਆਹ ਨੌਜਵਾਨ ਕਬੱਡੀ ਖਿਡਾਰੀ ਦਾ। ਇਸ ਸਮੇਂ ਪਹਿਲੀ ਰੇਡ ਕਹਿੰਦੇ ਖੋਸੇ ਕੋਟਲੇ ਦੀ ਤਰਫੋਂ ਪਾਉਣ ਦੇ ਲਈ ਗੁਰੂਸਰ ਦਾ ਸੁਖਵੀਰ ਸਿੰਘ ਬਿਲਕੁਲ ਤਿਆਰ ਬਰ ਤਿਆਰ।
ਆਓ ਗੁਰੂ ਸਰੀਆ ਸੁਖਬੀਰ ਖੇਡ ਆਇਆ ਭਿੰਡਰਾਂ ਵਾਲੇ ਬਲਜਿੰਦਰ ਫੁੱਲ ਦੀ ਟੀਮ ਲਈ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ, ਗੱਲਾਂ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਲਈਆਂ। ਗੁਰੂ ਸਰੀਆ ਸੁਖਬੀਰ ਆ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਜੋਗੇ ਹੋਏ ਹੈ, ਇੱਕ ਤੇ ਦੀਪਾ ਲੱਗਾ ਹੋਇਆ ਲੀਲਾ ਮੇਕਸ ਵਾਲਾ ਪਿੰਡ ਹੈ, ਇਹਦਾ ਵੀ ਕਹਿੰਦੇ ਵੱਡੀ ਗੱਡੀ ਦਾ ਮਾਨ ਸਨਮਾਨ ਹੋਇਆ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਦੂਸਰਾ ਸੈਮੀਫਾਈਨਲ ਮੈਚ ਹੈ। ਇਹ ਹੈ ਨੌਜਵਾਨ ਕਹਿੰਦੇ ਦੀਪਾ ਲੀਲਾ ਵਾਲਾ ਤੇ ਗੁਰੂ ਸਰੀਆ। ਆ ਬੱਲੇ ਬੱਲੇ, ਆ ਧੂੜ ਉੱਡ ਰਹੀ ਹੈ ਕਿ ਉੱਡਦੀ ਧੂੜ ਦਿਸੇ ਗੋਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਸੇ। ਆ ਬੱਲੇ ਬੱਲੇ ਹੋਈ ਪਈ ਹੈ, ਮਾਰ ਹੁਜਕਾ, ਮਾਰ ਹੁਜਕਾ, ਆ ਲੱਗਦਾ ਈ ਓ ਬੱਲੇ।
ਹੋ ਗਿਆ ਸਮਾਂ, ਹੋ ਗਿਆ ਸਮਾਂ, ਹੋ ਗਿਆ। ਪਰ ਵੇਖੋ ਹੁੱਟਰ ਵੱਜ ਗਿਆ ਬਿੱਲਿਆ, ਹੁੱਟਰ ਵੱਜ ਗਿਆ, ਹੁੱਟਰ ਵੱਜ ਗਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਨਹੀਂ ਪਤਾ ਲੱਗਦਾ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ ਮੇਰੇ ਵੀਰ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਪਿਆਰ ਨਾਲ, ਨਹੀਂ ਪਤਾ ਲੱਗਦਾ, ਕੋਈ ਵੱਡੀ ਗੱਲ ਨਹੀਂ ਮੰਨੀ, ਪਿਆਰ ਨਾਲ ਵੀਰੇ, ਕੋਈ ਚੱਕਰ ਨਹੀਂ, ਭੁਲੇਖਾ ਪੈ ਜਾਂਦਾ ਕਈ।
ਪਿਆਰ ਨਾਲ, ਪਿਆਰ ਨਾਲ, ਪਿਆਰ
ਹੂਟਰ ਵਾਲੇ ਮਾਈਕ ਦੀ ਵੀਰੇ ਆਵਾਜ਼ ਹੋਰ ਵਧਾ ਦੇ ਥੋੜੀ ਜੀ, ਹੂਟਰ ਵਾਲੇ ਮਾਈਕ ਦੀ ਆਵਾਜ਼ ਥੋੜੀ ਜੀ ਹੋਰ ਵਧਾ ਲਈਏ।
ਗੱਬਰ ਸੁਣ ਦੇ ਵਿੱਚ ਹੂਟਰ ਵਾਲੇ ਮਾਈਕ ਦੀ ਆਵਾਜ਼ ਵਧਾ ਦਿਓ। ਐਨ ਕਹਿੰਦੇ ਸਿਰੇ ਦਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਸਿਰੇ ਦਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਖੋਸਾ ਕੋਟਲਾ ਤੇ ਜੋਗੇ ਵਾਲਾ ਐਨ ਕੁੰਡੀਆਂ ਦੇ ਸਿੰਗ ਫਸੇ ਹੋਏ ਐ। ਇੱਕ ਪਾਸੇ ਖੋਸਾ ਕੋਟਲਾ ਪਿੰਡ ਹੈ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਸੱਚਖੰਡ ਵਾਸੀ ਸੰਤ ਬਾਬਾ ਫਤਿਹ ਸਿੰਘ ਦੀ ਧਰਤੀ ਹੈ, ਤੇ ਦੂਸਰੇ ਪਾਸੇ ਕਹਿੰਦੇ ਜੋਗੇ ਵਾਲਾ ਪਿੰਡ ਹੈ, ਮਖੂ ਦਾ ਏਰੀਆ। ਐਨ ਸਿਰੇ ਦਾ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਮੱਲੋ ਪਾਸੇ ਜਲਦੀ ਦੇ ਨਾਲ।
ਲਓ ਇਸ ਸਮੇਂ ਕਹਿੰਦੇ ਅਗਲੀ ਕਬੱਡੀ ਰੀਪਲੇ, ਰੀਪਲੇ ਜ਼ਰੂਰ ਕਲੀਅਰ ਕਰ ਦਈਏ ਬਾਹਰਲੇ ਪਾਸੇ।
ਰੀਪਲੇ ਚੈੱਕ ਕਰ ਲਓ ਜਿਹੜੇ ਰੈਫਰੀ ਦੀ ਡਿਊਟੀ ਹੈ।
ਉਹ ਆਪਾਂ ਜ਼ਰੂਰ ਪਲੀਜ਼ ਚੈੱਕ ਕਰ ਲਈਏ। ਉਧਰਲੇ ਪਾਸੇ ਅਗਲੀ ਰੇਡ ਹੁਣ ਜੋਗੇ ਵਾਲਿਓ ਪਾ ਦੋ ਰੇਡ ਇਧਰਲੇ ਪਾਸੇ ਰਾਊ ਵਾਲੀਆ। ਆ ਵੀਰਿਆ ਟਾਈਮ ਬੜਾ ਹੋ ਗਿਆ ਹੈ, ਆਓ ਵੇਖਾਂਗੇ। ਉਧਰਲੇ ਪਾਸੇ ਮਸਤ ਤਿਆਰ ਹੈ ਨੌਜਵਾਨ ਰਾਜੂ ਤਿਆਰ ਹੈ, ਸ਼ਰਨਾ ਤਿਆਰ ਹੈ।
ਲਓ ਰਾਊ ਵਾਲੀ ਹੈ ਪ੍ਰਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਦੌਲੀ ਵਰਗੇ, ਰਾਜੂ ਵਰਗੇ, ਮਸਤ ਵਰਗੇ ਤੇ ਡੱਗੋ ਵਾਲਾ ਕਹਿੰਦੇ ਸ਼ਰਨਾ ਲੱਗਾ ਹੋਇਆ ਹੈ। ਆ ਹੈ ਮਸਤ ਖੋਸੇ ਕੋਲ ਵਾਲਾ, ਪਰ ਪੁਆਇੰਟ ਕਹਿੰਦੇ ਰੇਡਰ ਨੇ ਆਪਣੇ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਭਿੰਡਰਾਂ ਵਾਲਾ ਪਿਸਟਲ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ, ਪਰ ਚਾਰ ਜਾਫੇ ਮੁੰਡੇ ਜੋਗੇ ਵਾਲੇ ਐਨ ਕਹਿੰਦੇ ਪੱਟਾਂ ਉੱਤੇ ਥਾਪੀਆਂ ਮਾਰਦੇ ਨੇ ਕਿ ਜੱਟਾਂ ਵਿੱਚੋਂ ਜੱਟ, ਜੱਟ ਜੋਗੇ ਵਾਲ ਦਾ, ਉੱਡਣੇ ਸਪੇਰੇ ਦੁੱਧ ਪਾ ਕੇ ਬਲਦਾ। ਪਰ ਸਾਹਮਣੇ ਨੌਜਵਾਨ ਕੀਪੇ ਨੇ ਕੋਸ਼ਿਸ਼ ਕੀਤੀ, ਪਰ ਪੁਆਇੰਟ ਕਹਿੰਦੇ ਪਿਸਟਲ ਨੇ ਆਪਣੇ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਰੂਪਾ ਆ ਗਿਆ ਕਬੱਡੀ ਪਾਉਣ ਲਈ ਜੋਗੇ ਵਾਲੀਆ।
ਲਓ ਜੋਗੇ ਵਾਲੀਆ, ਕਦੇ ਗੋਲੇ ਵਾਲੀਏ ਰੂਪੇ ਦੇ ਚਰਚੇ ਹੋਏ ਐ, ਪਰ ਜੋਗੇ ਵਾਲੀਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਕਾਸ਼ ਵਿੰਦਰ ਕੈਨੇਡਾ ਸਾਡਾ ਵੀਰ ਹੈ ਯਾਰ, ਪਲੀਜ਼ ਹੂਟਰ ਤੇ ਫਿਰ ਮਾੜਾ ਜਿਹਾ ਧਿਆਨ ਨਾਲ ਚੈੱਕ ਕਰ ਲਓ ਨਾ, ਕਿਉਂਕਿ ਨਾਲ ਨਾਲ ਜਿਹੜੇ ਵੀਰੇ ਯਾਰ ਪਲੀਜ਼ ਹੂਟਰ ਪੂਰਾ ਕਲੀਅਰ ਰੱਖੋ, ਹੂਟਰ ਪੂਰਾ ਕਲੀਅਰ ਰੱਖੀਏ। ਫਿਰ ਬਿੱਲੇ ਕਾਹਦੇ ਵਾਸਤੇ? ਉਹ ਕਹਿੰਦਾ ਮੇਰੇ ਵੱਲੋਂ ਤਾਂ ਕਹਿੰਦਾ ਫੁੱਲ ਓਕੇ ਆ ਬਾਈ। ਟਾਈਮ ਵਾਲਾ ਯਾਰ ਵੇਖੋ ਇਹਨਾਂ ਬਾ ਹੂਟਰ ਪੱਕਾ ਰਹਿਣ ਦੋ, ਜਦੋਂ ਰੇਡਰ ਨੇ ਲੰਘਣਾ ਹਾਂ ਉਦੋਂ ਹੀ ਹੂਟਰ ਵੱਜਣਾ ਚਾਹੀਦਾ ਹੈ। ਉਧਰ ਆਕਾਸ਼ ਵਿੰਦਰ ਕੈਨੇਡਾ ਦੇ ਵੱਲੋਂ ਵੱਡੇ ਮਾਣ ਪਿਆਰ ਕਹਿੰਦੇ ਵੀ ਸ਼ਰਨੇ ਦੇ ਲਈ ਨਾਲ ਮਾਣ ਪਿਆਰ ਹੈ। ਆਓ ਵੇਖੋ ਸਾਹਮਣੇ ਵੀ ਇਧਰਲੇ ਪਾਸੇ ਆਓ ਆ ਗਿਆ ਜੋਗੇ ਵਾਲੀਆ। ਜੋਗੇ ਵਾਲੀਆ ਕਹਿੰਦੇ ਇਸ ਸਮੇਂ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ। ਚਾਲੋ ਸੁਖਵੀਰ, ਕਦੇ ਸਰਾਵਾਂ ਵਾਲੇ ਨੂੰ ਕਹਿੰਦੇ ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਗਿਆ ਹੈ। ਆ ਵੀ ਕਹਿੰਦੇ ਉਸੇ ਇਲਾਕੇ ਦਾ, ਉਹਨਾਂ ਹੀ ਪਿੰਡਾਂ ਦਾ ਮੁੰਡਾ, ਕਹਿੰਦੇ ਕੈਨੇਡਾ ਵੀ ਸੋਹਣਾ ਖੇਡਿਆ ਤੇ ਭਿੰਡਰਾਂ ਵਾਲੇ ਬਲਜਿੰਦਰੇ ਹੋਣਾਂ ਦੇ ਲਈ ਖੇਡ ਆਇਆ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਨੌਜਵਾਨ ਸੁਖਵੀਰ। ਅਗਲੀ ਰੇਡ ਇਹਦਾ ਰਾਊਵਾਲ ਪਿੰਡ ਹੈ, ਜਿੱਥੋਂ ਦਾ ਸ਼ੇਰਾ ਬੜਾ ਪ੍ਰਸਿੱਧ ਹੋਇਆ ਹੈ, ਉਸੇ ਪਿੰਡ ਦਾ ਪ੍ਰਦੀਪ ਹੈ। ਇਹਨੇ ਯੂਰਪ ਦੇ ਵਿੱਚ ਵੀ ਤਗੜੇ ਧਾਵੇ ਬੋਲੇ ਆ ਤੇ ਚਰਚੇ ਮੁੰਡੇ ਦੇ ਨਿਊਜ਼ੀਲੈਂਡ ਵੀ ਹੋਏ ਆ। ਪਰ ਆਹ ਮੁੰਡਾ ਕਹਿੰਦੇ ਆਹ ਸੀਜ਼ਨ ਦੇ ਵਿੱਚ ਵੱਡੇ ਵੱਡਿਆਂ ਨੂੰ ਵਕਤ ਪਾਈ ਫਿਰਦਾ। ਇਹ ਕੌਣ ਹੈ? ਇਹ ਮਸਤ ਖੋਸੇ ਕੋਟਲੇ ਵਾਲਾ।
ਆਓ ਮਸਤ ਖੋਸੇ ਕੋਟਲੇ ਵਾਲਾ ਹੈ। ਮਸਤ ਕਹਿੰਦੇ ਲਾਂ ਜੱਫਾ ਬੱਲੇ ਬੱਲੇ ਕਰਾ ਗਿਆ। ਇਸ ਸੀਜ਼ਨ 'ਚ ਕਹਿੰਦੇ ਮੁੰਡੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਭਿੰਡਰਾਂ ਵਾਲਾ ਪਿਸਟਲ ਹੈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਮੁੰਡੇ ਜੋਗੇ ਵਾਲੇ ਐਨ ਪੱਟਾਂ ਉੱਤੇ ਥਾਪੀਆਂ ਮਾਰਦੇ ਆ, ਵੰਗਾਰਦੇ ਆ, ਪਰ ਚਰਨ ਚੌਕੀ ਨੇ ਬੱਲੇ ਬੱਲੇ ਕਰਾਉਣੀ ਹੈ। ਆਉਣ ਵਾਲੀ 5, 6 ਤੇ 7 ਅਪ੍ਰੈਲ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ। ਸੱਚਖੰਡ ਵਾਸੀ ਸੰਤ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਖੋਸੇ ਕੋਟਲੇ ਵਿੱਚ ਰੌਣਕਾਂ ਲੱਗਣਗੀਆਂ। ਪਰ ਪਿਸਟਲ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ। ਰੂਪਾ ਆ ਗਿਆ ਕਬੱਡੀ ਪਾਉਣ ਦੇ ਲਈ।
ਰੂਪਾ ਨਿਰਮਲ ਸਿੰਘ ਕਲੇਰ ਹੋਣੀ ਕਹਿੰਦੇ ਸੱਦੇ ਦਿੰਦੇ ਐ। ਅਮਰੀਕ ਹੋਣਾ ਦਾ ਪਿੰਡ ਹੈ, ਨਿਰਭੈ ਹੋਣਾ ਦਾ ਪਿੰਡ ਹੈ, ਖੋਸੇ ਕੋਟਲੇ ਦੀ ਧਰਤੀ। ਪਰ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਆਓ ਵੇਖੋ ਸਾਹਮਣੇ ਏ ਨੌਜਵਾਨ ਕਹਿੰਦੇ ਸ਼ਰਨਾ ਪਰ ਸਾਹਮਣੇ ਪੁਆਇੰਟ ਕਹਿੰਦੇ ਲੰਗਿਆਣੇ ਵਾਲੇ ਗੁਰਜੀਤ ਸਿੰਘ ਨੇ ਆਖਿਆ ਵੀ ਫਾਉਲ ਖੇਡਿਆ ਪਲੇਅਰ ਨੇ ਤੇ ਪੁਆਇੰਟ ਜਾਫੀ ਨੂੰ ਦਿੱਤਾ ਗਿਆ ਹੈ, ਵੀ ਜੇ ਫਾਉਲ ਖੇਡਿਆ ਤੇ ਪੁਆਇੰਟ ਜਿਹੜਾ ਜਾਫੀ ਨੂੰ ਦਿੱਤਾ ਗਿਆ ਹੈ, ਇਸ ਕਰਕੇ ਪੁਆਇੰਟ ਜਾਫੀ ਨੂੰ ਦਿੱਤਾ ਗਿਆ ਹੈ। ਇਹ ਪੁਆਇੰਟ ਜਿਹੜਾ ਸ਼ਰਨੇ ਦੇ ਹਿੱਸੇ ਦੇ ਵਿੱਚ ਜਾ ਜੁੜਿਆ ਹੈ। ਆਓ ਵੇਖਾਂਗੇ ਪੁਆਇੰਟ ਖੋਸੇ ਕੋਟਲੇ ਦੀ ਟੀਮ ਦੇ ਹਿੱਸੇ ਹੈ ਤੇ ਵਜਨੀ ਕਬੱਡੀ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਣਗੀਆਂ। ਵਜਨੀ ਕਬੱਡੀ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ,
ਉਹ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਲਾਗੇ ਆ ਜਾਣਗੀਆਂ। ਮੁਕਾਬਲਾ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਹੈ। ਚੱਲ ਗੁਰੂ ਸਰੀਆ ਪਾ ਕਬੱਡੀ, ਮੁਕਾਬਲਾ ਕਹਿੰਦੇ ਸਿਰੇ ਦਾ ਹੈ। ਉਧਰ ਕੀਪਾ ਸਾਡਾ ਭਰਾ ਹੈ ਕਹਿੰਦੇ ਮਲਕਿਆ ਵਾਲਾ, ਉਹ ਵੀ ਕਹਿੰਦੇ ਮੈਚਾਂ ਨੂੰ ਮਾਰ ਰਿਹਾ। ਕੀਪਾ ਮਲਕਾ ਸਾਡਾ ਵੀਰ ਹੈ, ਉਹ ਕਬੱਡੀ ਦਾ ਸ਼ਦਾਈ ਹੈ। ਕਾਕੇ ਹੁਣੇ ਆਉਣ ਕਹਿੰਦੇ ਚਾਚੇ ਦੀਪ ਹੁਣੇ ਪੁੱਜੇ ਹੋਏ, ਸੱਤੂ ਵਰਗੇ ਸਾਡੇ ਵੀਰ ਐਨ ਕਹਿੰਦੇ ਭਰਾ ਨੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਐਨ ਮੈਚ ਸਿਰੇ ਦਾ, ਮੈਚ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ। ਲੋ ਗੁਰੂ ਸਰੀਆ ਸੁਖਬੀਰ ਗੱਡੀ ਪਾਉਣ ਦੇ ਲਈ ਵਾਧਾ ਹੋਇਆ। ਦੂਸਰਾ ਸੈਮੀਫਾਈਨਲ ਮੈਚ ਹੈ, ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਆਹ ਗੁਰੂ ਸਰੀਆ ਖੇਡ ਆਇਆ ਇੰਗਲੈਂਡ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ, ਆ ਬੱਲੇ ਬੱਲੇ ਕਰਾਈ ਹੈ। ਚਾਰ ਜਾਫੀ ਤਿਆਰ ਨੇ, ਲੀਲਾ ਬੜਾ ਕਹਿੰਦੇ ਦੀਪਾ ਲੱਗਿਆ ਹੋਇਆ, ਭੇਜੇ ਵਰਗੇ ਸੋਨੇ ਵਰਗੇ, ਆਹ ਸਾਹਮਣੇ ਕੀਪੇ ਵਰਗੇ ਚਾਰ, ਪਰ ਚਾਰਾਂ ਦੇ ਵਿੱਚੋਂ ਵੇਖੋ ਕਿਹਨੇ ਬੱਲੇ ਬੱਲੇ ਕਰਾਉਣੀ ਹੈ। ਇਹ ਹੈ ਨੌਜਵਾਨ ਕੀਪੇ ਨੇ ਕੋਸ਼ਿਸ਼ ਕੀਤੀ, ਪਰ ਪੁਆਇੰਟ ਕਹਿੰਦੇ ਗੁਰੂ ਸਰੀਏ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਖੋਸਿਆਂ ਵਾਲੇ ਕੀਪੇ ਦੀਆਂ ਯਾਦਾਂ ਨੇ, ਉਹ ਵੀ ਕਹਿੰਦੇ ਸਾਡੀ ਖੇਡ ਕਬੱਡੀ ਦਾ ਵੱਡਾ ਹੀਰਾ ਸਾਨੂੰ ਸਦਾ ਲਈ ਵਿਛੋੜਾ ਦੇ ਕੇ ਤੁਰਿਆ ਗਿਆ। ਖੋਸਿਆਂ ਵਾਲੇ ਕਹਿੰਦੇ ਕੁਲਦੀਪ ਕੀਪੇ ਦੀਆਂ ਇਹ ਯਾਦਾਂ ਨੇ। ਪਰ ਸਾਹਮਣੇ ਵੇਖੋ ਇਹ ਆ ਰਾਊ ਵਾਲੀਆ ਪ੍ਰਦੀਪ ਜਗਰਾਉਂ ਦਾ ਏਰੀਆ, ਇੱਕ ਪਾਸੇ ਮਸਤ ਹੈ ਰਾਜੂ ਹੈ ਡੱਗੋ ਵਾਲਾ, ਆ ਖੋਸਿਆਂ ਵਾਲਾ ਰਾਜੂ ਬੱਲੇ ਬੱਲੇ, ਪਰ ਪੁਆਇੰਟ ਕਹਿੰਦੇ ਪ੍ਰਦੀਪ ਨੇ ਆਪਣੇ ਟੀਮ ਲਈ ਜੋੜ ਦਿੱਤਾ ਹੈ। ਪਿਸਟਲ ਆ ਗਿਆ ਕਬੱਡੀ ਪਾਉਣ ਦੇ ਲਈ।
ਹਾਂ, ਪਹਿਲਾਂ ਵਾਲਾ ਪੁਆਇੰਟ ਜਿਹੜਾ ਉਹ ਸ਼ਰਨੇ ਨੂੰ ਹੀ ਦਿੱਤਾ ਗਿਆ, ਉਹ ਪਹਿਲਾਂ ਹੀ ਕਲੀਅਰ ਕਰ ਦਿੱਤਾ ਸੀ ਵੀ ਉਧਰਲੇ ਪਾਸੇ ਆਹ ਰੇਡ ਪੈ ਗਈ ਹੈ। ਇਹ ਹੈ ਵਰਿੰਦਰ ਸਿੰਘ, ਗੱਡੀਆਂ ਦੇ ਨਾਲ ਮਾਨਿਆ ਸਨਮਾਨਿਆ ਹੈ। ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ ਦੇ ਮੈਦਾਨਾਂ ਤੱਕ ਆ ਮੁੰਡੇ ਦੇ ਚਰਚੇ ਹੋਏ ਆ। ਆਹ ਵੇਖੋ ਵਰਿੰਦਰ ਸਿੰਘ ਭਿੰਡਰਾਂ ਵਾਲਾ, ਪਰ ਇਸ ਸਮੇਂ ਡੱਕਿਆ ਜਾ ਚੁੱਕਿਆ ਹੈ। ਪੁਆਇੰਟ ਕਹਿੰਦੇ ਜੋਗੇ ਵਾਲੀ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਜੋਗੇ ਵਾਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਅਗਲੀ ਰੇਡ, ਇਹਨੂੰ ਦੁਨੀਆ ਰੂਪਾ ਕਹਿੰਦੀ ਹੈ। ਆਓ ਵੇਖੋ ਕਬੱਡੀ ਪਾ ਰਿਹਾ ਹੈ। ਆਓ ਰੂਪਾ ਕਹਿੰਦੇ ਇਸ ਸਮੇਂ ਟਿੱਪ ਟਿੱਪ ਮੁੜਕਾ ਚੋਂਦਾ ਹੈ। ਅੱਜ ਸੁਖੇ ਦਾਸ ਦਾ ਪਿੰਡ ਹੈ, ਅੱਜ ਕਹਿੰਦੇ ਰਾਜੇ ਦਾ ਪਿੰਡ ਹੈ, ਅੱਜ ਕਹਿੰਦੇ ਭਿੰਦਰ ਹੋਣਾ ਦੇ ਪਿੰਡ ਰੌਣਕਾਂ ਬਹਾਰਾਂ ਨੇ। ਕੜਿਆਲ ਪਿੰਡ ਹੈ, ਸੰਤ ਬਾਬਾ ਪਾਲਾ ਸਿੰਘ ਦੀ ਧਰਤੀ ਹੈ, ਬਾਬਾ ਪਵਨਦੀਪ ਸਿੰਘ ਜੀ ਹੋਣਾ ਦੇ ਰਹਿਨਮਾਈ ਦੇ ਹੇਠ ਅੱਜ ਦਾ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ।
ਆਓ ਵੇਖੋ ਸਾਹਮਣੇ
ਗੁਰੂ ਸਰੀਏ ਨੇ ਪੁਆਇੰਟ ਖੋਸੇ ਕੋਲੇ ਟੀਮ ਦੇ ਲਈ ਜੋੜ ਦਿੱਤਾ ਹੈ। ਰਾਓ ਵਾਲੀਆਂ, ਇਹ ਸ਼ੇਰੇ ਦਾ ਪੇਂਡੂ ਹੈ ਉਹ ਮੁੰਡਾ ਜਗਰਾਉਂ ਵਾਲਾ, ਕਹਿੰਦੇ ਪ੍ਰਦੀਪ ਖੇਡ ਆਇਆ ਨਿਊਜ਼ੀਲੈਂਡ ਯੂਰਪ ਦੇ ਖੇਡ ਮੈਦਾਨਾਂ ਵਿੱਚ, ਕਹਿੰਦੇ ਬੱਲੇ ਬੱਲੇ ਕਰਾਈ ਹੈ ਤੇ ਡੱਗੋ ਨੂੰ ਫੋਰਚੂਨਰ ਦਿੱਤੀ ਜਾਣੀ ਹੈ। ਲੰਡੇ ਕਹਿੰਦੇ 1 ਅਪ੍ਰੈਲ ਨੂੰ ਡੱਗੋ ਵਾਲਾ ਮੁੰਡਾ ਫਰੀਦਕੋਟੀਆ, ਪਰ ਸਾਹਮਣੇ ਕਹਿੰਦੇ ਰਾਓ ਵਾਲੀਆ ਪ੍ਰਦੀਪ ਪੁਆਇੰਟ ਆਪਣੇ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਦਿਲਬਾਗ ਪਿਸਤਲ ਆ ਗਿਆ।
ਲਓ ਵੇਖਾਂਗੇ ਭਿੰਡਰਾਂ ਵਾਲਾ ਕਬੱਡੀ ਪਾਉਣ ਆ ਗਿਆ ਹੈ ਵਰਿੰਦਰ। ਇਸ ਸਮੇਂ ਕਦੇ ਕਹਿੰਦੇ ਦੌਧਰ ਵਾਲੇ ਦੇ ਚਰਚੇ ਹੋਏ ਐ, ਪਰ ਇਹਦਾ ਭਿੰਡਰ ਪਿੰਡ ਹੈ। ਆਓ ਸਾਹਮਣੇ ਕਹਿੰਦੇ ਭਿੰਡਰਾਂ ਵਾਲਾ, ਭਿੰਡਰਾਂ ਵਾਲਾ ਹੁੰਦੀ ਹੈ। ਕਦੇ ਕਹਿੰਦੇ ਸ਼ੀਰੇ ਹੋਣਾਂ ਦੀ ਗੱਲ ਹੋਈ ਹੈ, ਬੰਤੇ ਕੇਲੇ ਹੋਣਾਂ ਦਾ ਪਿੰਡ ਹੈ। ਔਰ ਕਹਿੰਦੇ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ। ਜਿਹੜਾ ਪਹਿਲਾ ਡੇਢ ਵਾਲਾ ਨੰਬਰ ਹੈ, ਉਹ ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ। ਪਹਿਲਾ ਡੇਢ ਵਾਲਾ, ਕਿਉਂਕਿ ਕਹਿੰਦੇ ਵਾਕਿਆ ਉਹ ਜਿਹੜਾ ਹੂਟਰ ਵੱਜ ਗਿਆ।
ਇੱਧਰ ਇੱਧਰ ਵੇਖੋ, ਉਹ ਮਸਤ ਖੋਸੇ ਕੋਲੇ ਦਾ।
ਮਸਤ ਨੇ ਜਫਾ ਲਾ ਦਿੱਤਾ ਹੈ, ਮਸਤ ਨੇ ਜਫਾ ਲਾ ਦਿੱਤਾ ਹੈ। ਭਿੰਡਰਾਂ ਵਾਲੇ ਨੇ ਵੀ ਕਹਿੰਦੇ ਆਓ ਸਿਰੇ ਦੀਆਂ ਰੇਡਾਂ ਪਾਈਆਂ। ਇਧਰਲੇ ਪਾਸੇ ਗੁਰੂ ਸਰੀਆ ਆ ਗਿਆ ਕੰਗ।
ਉਹ ਗੁਰੂ ਸਰੀਆ ਸੁਖਬੀਰ ਖੇਡ ਆਇਆ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਤੇ ਘੋਲਗੇ ਵਿੱਚੋਂ ਕਹਿੰਦੇ ਲੰਡੀ ਜੀਪ ਜਿੱਤੀ ਹੈ। ਉਹ ਲੰਡੀ ਜੀਪ ਜਿੱਤੀ ਹੈ ਕਬੱਡੀਆਂ ਪਾ ਪਾ ਕੇ ਪਹਿਲੇ ਨੰਬਰ ਦਾ ਰੇਡਰ ਲਾਇਆ ਗਿਆ। ਪਰ ਸਾਹਮਣੇ ਵੇਖੋ, ਆਹ ਕੀਪੇ ਨੇ ਕੋਸ਼ਿਸ਼ ਕੀਤੀ, ਪਰ ਪੁਆਇੰਟ ਕਹਿੰਦੇ ਗੁਰੂ ਸਰੀਏ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਰੰਗ ਦੀਆਂ ਦੁੱਕੀਆਂ ਜਿੱਤਾਂ ਦਿਲ ਬਾਜ਼ੀਆਂ ਹੱਥ ਵਿੱਚ ਫੜੇ ਜਦੋਂ ਚੱਕੇ ਹੁੰਦੇ ਐ, ਉਹ ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਐ। ਆਹ ਰਾਵਲੀਆ ਪ੍ਰਦੀਪ ਕਬੱਡੀ ਪਾ ਰਿਹਾ, ਡੱਗੋ ਵਾਲਾ ਸ਼ਰਨਾ ਤਿਆਰ ਹੈ, ਡੋਲੀ ਤਿਆਰ ਹੈ, ਮਸਤ ਪਰ ਰਾਜੋ, ਉਹਨੂੰ ਰਾਜੋ ਰਾਜੋ ਕਹਿੰਦੇ ਨੇ,
ਮੇਰੇ ਦਿਲ ਤੇ ਰਾਜ ਜੋ ਕਰਦਾ ਹੈ, ਹੁਣ ਰਾਜੂ ਰਾਜੂ ਕਹਿੰਦੇ ਨੇ। ਆਓ ਵੇਖਾਂਗੇ ਅੱਜ ਕਹਿੰਦੇ ਵੱਡੇ ਬਾਈ ਸਪੀਕਰ ਸਿੰਘ ਹੋਣਾਂ ਦਾ ਪਿੰਡ ਹੈ ਕਿ ਜੋ ਨੀਵੇਂ ਉੱਡਦੇ ਨੇ ਸ਼ਾਹਬਾਜ਼ ਨਹੀਂ ਹੁੰਦੇ, ਸਾਰੇ ਹੀ ਪੱਥਰ ਤਾਂ ਪੁਖਰਾਜ ਨਹੀਂ ਹੁੰਦੇ। ਰੱਖ ਸੀਸ ਤਲੀ ਤੇ ਤੁਰਦੇ ਜੋ ਲੰਮੇ ਪੈਂਡੇ ਨੂੰ, ਉਹ ਬੰਦੇ ਸ਼ੋਹਰਤ ਦੇ ਮੁਹਤਾਜ ਨਹੀਂ ਹੁੰਦੇ, ਉਹ ਬੰਦੇ ਕਦੇ ਸ਼ੋਹਰਤ ਦੇ ਮੁਹਤਾਜ ਨਹੀਂ ਹੁੰਦੇ। ਰੱਖ ਸੀਸ ਤਲੀ ਤੇ ਤੁਰਦੇ ਜੋ ਲੰਮੇ ਪੈਂਡੇ ਨੂੰ, ਉਹ ਬੰਦੇ ਕਦੇ ਸ਼ੋਹਰਤ ਦੇ ਮੁਹਤਾਜ ਨਹੀਂ ਹੁੰਦੇ। ਆਓ ਵੇਖੋ ਸਾਹਮਣੇ ਕਬੱਡੀ।
ਸਾਡੇ ਵੀਰਾਂ ਜਿਹਨੇ ਸਵੇਰ ਤੋਂ ਚਾਹ ਦੀ ਸੇਵਾ ਕੀਤੀ ਹੈ, ਸੇਵਕ ਸਾਡਾ ਵੀਰ ਮਾਣੇ ਦਾ ਮੁੰਡਾ ਤੇ ਪੜਾਣੇ ਵਾਲਾ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਡੱਗੋ ਵਾਲਾ, ਡੱਗੋ ਵਾਲਾ ਸ਼ਰਨਾ ਤੇ ਸਾਹਮਣੇ ਇਹ ਆ ਰੂਪਾ ਜੋਗੇ ਵਰਗੇ, ਪਰ ਪੁਆਇੰਟ ਕਹਿੰਦੇ ਰੂਪੇ ਨੇ ਆਪਣੇ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਗੁਰੂ ਸਰੀਆ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਕੋਟ ਕਪੂਰਾ, ਕੋਟ ਕਪੂਰਾ, ਫਰੀਦਕੋਟ ਦੀ ਗੱਲ ਚੱਲਦੀ ਹੈ। ਮੁੰਡਿਆ ਵੇ ਮੁੰਡਿਆ ਫਰੀਦਕੋਟੀਆ। ਉਧਰ ਕਹਿੰਦੇ ਭਿੰਡਰਾਂ ਵਾਲੇ ਵਿਜੇ ਦੇ ਅਮਰੀਕਾ ਤੋਂ ਅੱਜ ਦੇ ਖੇਡ ਮੇਲੇ ਲਈ ਵੱਡੇ ਯੋਗਦਾਨ ਹੈ। ਭਿੰਡਰਾਂ ਵਾਲਾ ਵਿਜੇ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਹੋਇਆ ਹੈ। ਆਓ ਵੇਖੋ ਸਾਹਮਣੇ ਇਧਰਲੇ ਪਾਸੇ ਪੈਂਦੀ ਹੋਈ ਕਬੱਡੀ ਤੇ ਜੋਗੇ ਵਾਲੀਆ, ਜੋਗੇ ਵਾਲੀਆ, ਪਰ ਕਹਿੰਦੇ ਆਓ ਜਾਂਦਾ ਗੁਰੂ ਸਰ ਵਾਲਾ, ਗੁਰੂ ਸਰ ਵਾਲਾ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਰਾਊ ਵਾਲੀਆ ਪ੍ਰਦੀਪ ਜਗਰਾਉਂ ਸਿੱਧਵਾਂ ਬੇਟ ਦੀ ਗੱਲ ਚੱਲਦੀ ਹੈ। ਆਓ ਵੇਖਾਂਗੇ ਕਿ ਗੱਡੀਆਂ ਵਾਲਿਆਂ ਗੱਡੀਆਂ ਰੋਕ ਲੀਆਂ, ਗੱਡਿਆਂ ਵਾਲਿਆਂ ਗੱਡੇ। ਜਦ ਮੈਂ ਗਈ ਕੁੜੀਓ ਜਗਰਾਵਾਂ ਦੇ ਅੱਡੇ, ਜਦ ਮੈਂ ਗਈ ਕੁੜੀਓ ਜਗਰਾਵਾਂ ਦੇ ਅੱਡੇ।
ਲਓ ਸਾਹਮਣੇ ਮੇਰੇ ਵੀਰੋ ਜੋਗੇ ਵਾਲੀ ਆ, ਸਾਡੇ ਗਗਨ ਨੇ ਵਾਅਦਾ ਕੀਤਾ ਸੀ ਵੀ ਵੀਰ ਟੀਮ ਭੇਜਾਂਗਾ। ਕਹਿੰਦੇ ਰੂਪੇ ਹੁਣੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਆਏ, ਸੋਨੇ ਹੁਣੀ, ਉਹਨਾਂ ਦਾ ਵੀ ਉਹੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪਰ ਰਾਊ ਵਾਲੀ ਨੂੰ ਉਧਰ ਜੱਫਾ ਲੱਗ ਚੁੱਕਾ ਹੈ। ਇੱਕ ਕੰਨੀ ਤੇ ਕਹਿੰਦੇ ਗਗਨ ਦਾ ਵੀਰ ਖੜਾ ਹੈ, ਜੋਗੇ ਵਾਲੀਏ ਗਗਨ ਦਾ ਨਾਲ ਮੇਰੇ ਵੀਰੋ ਕੀਪਾ ਸਾਡਾ ਭਰਾ ਖੜਾ ਹੈ। ਦੋ ਸਿੱਖ ਸਰਦਾਰ ਗੱਭਰੂ, ਚੜ੍ਹਦੀ ਜਵਾਨੀ ਅੱਖ ਮਸਤਾਨੀ, ਦੋ ਧੋਨੇ ਦੋ ਗਿਆਨੀ। ਮੈਂ ਸਮਾਪਤ। ਔਰ ਡੱਗੋ ਵਾਲੇ ਸ਼ਰਨੇ ਦਾ ਵੀ ਧੰਨਵਾਦ, ਵਿਸ਼ੇਸ਼ ਤੌਰ ਤੇ ਸਾਡੇ ਵੀਰ ਨੇ ਟੁੰਗ ਵਾਲੀ ਜਾਣਾ ਸੀ ਪਰ ਅੱਜ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚਿਆ ਹੈ, ਇਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ। ਹਰ ਨਾਲ ਹੀ ਮੇਰੇ ਵੀਰੋ
ਸਾਡਾ ਤਰਸੇਮ ਸਿੰਘ ਸੇਮਾ ਗਰੇਵਾਲ ਹੈ, ਦੀਪ ਸਿੰਘ ਵਾਲਾ ਪਿੰਡ ਹੈ, ਵੱਡਾ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਇਸ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਹੈ, ਆਪਣੇ ਨਗਰ ਦੇ ਵਿੱਚ ਵੀ ਵੱਡਾ ਖੇਡ ਮੇਲਾ ਕਰਵਾਉਂਦੇ ਆ ਸੇਮੇ ਹੁਣੀ ਆਪਣੇ ਮਿੱਤਰਾਂ ਨਾਲ ਮਿਲ ਕੇ। ਆਹ ਮੈਚ ਦੇ ਵਿੱਚੋਂ ਖੋਸਾ ਕੋਟਲਾ ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ, ਖੋਸਾ ਕੋਟਲਾ ਦੀ ਟੀਮ ਜੇਤੂ ਰਹੀ ਹੈ। ਆਓ ਵਜਨੀ ਟੀਮਾਂ ਫਾਈਨਲ ਦੇ ਲਈ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣ। ਵਜਨੀ ਭਾਰ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਵੱਲ ਆ ਜਾਣ। ਅਗਲੇ ਜਿਹੜੇ ਵੀਰਾਂ ਦੀ ਡਿਊਟੀ ਹੈ ਉਹ ਵੀ ਕਿਰਪਾ ਕਰਕੇ ਮਾਈਕ ਦੇ ਉੱਪਰ ਆ ਜਾਣਗੇ। ਮਨਦੀਪ ਸੁਲੇਹਾਣੀਆ, ਰਾਜ ਮੇਹਰ ਸਿੰਘ ਵਾਲੇ ਦਾ ਨਾਲ ਸਾਡੇ ਗੁਰਚਰਨ ਸਨੇਰ।